ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਮੈਂ ਤਾਣ ਦੀਬਾਣ ਤੁਹੇ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੂੰ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਵਾਹਿਗੁਰੂ ਸਾਹਿਬ ਜੀ। ਫਲਗੁਣ ਅਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾਂ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤੁਮਾਏ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤੁਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਫੱਗਣ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਆਪ ਸੰਗਤਾਂ ਨੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਸੋ ਆਓ ਕੁਝ ਸਮਾਂ ਗੁਰੂ ਪਾਤਸ਼ਾਹ ਜੀ ਨੇ ਜੋ ਉਪਦੇਸ਼ ਬਾਰਾਂ ਮਹੀਨਿਆਂ ਨੂੰ ਮੁੱਖ ਰੱਖਦੇ ਹੋਏ ਅੰਦਰੂਨੀ ਉਪਦੇਸ਼ ਸਾਡੇ ਜੀਵਨ ਨੂੰ ਸਵਾਰਨ ਦਾ ਦਿੱਤਾ ਹੈ, ਉਹਦੀ ਵਿਚਾਰ ਦੇ ਨਾਲ ਸਾਂਝ ਪਾਈਏ।
ਗੁਰਬਾਣੀ ਦੇ ਅੰਦਰ ਭਾਗਾਂ ਵਾਲਿਓ ਦੋ ਵਾਰ ਬਾਰਾਂ ਮਾਹਾਂ ਸਿਰਲੇਖ ਹੇਠ ਬਾਣੀ ਆਈ ਹੈ। ਪਹਿਲੀ ਬਾਣੀ ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਰਾਂ ਮਾਹ ਦਾ ਸਿਰਲੇਖ ਦੇ ਕਰਕੇ ਸਤਾਰਾਂ ਬੰਦ ਉਚਾਰਨ ਕੀਤੇ ਹਨ। ਦੂਸਰੀ ਵਾਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਮਾਝ ਰਾਗ ਦੇ ਅੰਦਰ ਬਾਰਾਂ ਮਾਹ ਸਿਰਲੇਖ ਦੇ ਹੇਠ ਚੌਦਾਂ ਬੰਦ ਉਚਾਰਨ ਕੀਤੇ ਹਨ। ਬਾਰਾਂ ਮਹੀਨਿਆਂ ਦੀ ਵਿਚਾਰ ਨੂੰ ਚੌਦਾਂ ਬੰਦਾਂ ਦੇ ਵਿੱਚ ਸਮਝਾਉਣ ਦਾ ਇਹ ਉਪਰਾਲਾ ਸੀ ਕਿ ਸਾਡੇ ਸਿੱਖ ਕਿਤੇ ਇਹਨਾਂ ਭੁਲੇਖਿਆਂ 'ਚ ਨਾ ਪੈ ਜਾਣ ਕਿ ਇਹ ਇਕੱਲਾ ਸੰਗਰਾਂਦ ਵਾਲੇ ਦਿਨ ਵਾਸਤੇ ਹੀ ਸ਼ਬਦ ਹੈ। ਅਸਲ ਦੇ ਵਿੱਚ ਇਹ ਸ਼ਬਦ ਗੁਰਬਾਣੀ ਦੇ ਸਾਡੇ ਜੀਵਨ ਨੂੰ ਸਵਾਰਨ ਵਾਸਤੇ ਨੇ। ਅਸੀਂ ਗੁਰਬਾਣੀ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਉਣਾ ਸ਼ੁਰੂ ਕਰਨਾ ਹੈ। ਇਸ ਕਰਕੇ ਮਾਲਕ ਜੀ ਨੇ ਜਿੱਥੇ ਬਾਰਾਂ ਮਾਹ, ਦਿਨ ਰੈਣ, ਅਲਾਣੀਆਂ, ਘੋੜੀਆਂ, ਇਹਨਾਂ ਹਰ ਇੱਕ ਪ੍ਰਕਾਰ ਦੇ ਨਾਲ ਸਿਰਲੇਖ ਦੇ ਹੇਠ ਬਾਣੀ ਉਚਾਰਨ ਕਰਕੇ ਸਾਨੂੰ ਗੁਰਬਾਣੀ ਦੇ ਨਾਲ, ਅਕਾਲ ਪੁਰਖ ਦੇ ਨਾਲ ਜੋੜਿਆ ਹੈ। ਵਾਓ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਪਰਮਾਤਮਾ ਦਿਸਦਾ ਨਹੀਂ, ਇਸ ਕਰਕੇ ਪਰਮਾਤਮਾ ਦਾ ਰੂਪ ਹੀ ਸਾਨੂੰ ਗੁਰਬਾਣੀ ਗਿਆਨ, ਗੁਰਬਾਣੀ ਸ਼ਬਦ ਸਤਿਗੁਰਾਂ ਨੇ ਸਾਡੀ ਝੋਲੀ ਪਾਇਆ ਹੈ। ਸੋ ਪਾਤਸ਼ਾਹ ਜੀ ਨੇ ਅੱਜ ਦੇ ਇਸ ਸ਼ਬਦ ਦੇ ਰਾਹੀਂ ਬੜੇ ਹੀ ਪਿਆਰੇ ਬਚਨ ਸਾਨੂੰ ਸਮਝਾਏ ਨੇ। ਫਲਗੁਣ ਆਨੰਦ ਉਪਾਰਜਨਾ। ਫਲਗੁਣ ਦਾ ਅਰਥ ਹੈ ਫੱਗਣ ਮਹੀਨੇ ਵਿੱਚ। ਵੈਸੇ ਮਹੀਨੇ ਦਾ ਨਾਂ ਫੱਗਣ ਹੈ, ਗੁਰਬਾਣੀ ਦੇ ਵਿੱਚ ਫਲ ਗੁਣ ਹੈ। ਬਾਰ ਅੱਸੂ ਹੈ ਤੇ ਪਾਤਸ਼ਾਹ ਜੀ ਨੇ ਆਸੁਨ ਪ੍ਰੇਮ ਉਮਾਹੜਾ ਕਿਹਾ ਹੈ। ਬਾਰ ਭਾਦੋਂ ਹੈ, ਪਾਤਸ਼ਾਹ ਜੀ ਨੇ ਭਾਦੋਏ ਭਰਮ ਭੁਲਾਣੀਆਂ ਕਿਹਾ ਹੈ। ਭਾਵ ਕਿ ਬਾਹਰੀ ਦ੍ਰਿਸ਼ਟਾਂਤ ਹੀ ਦਿੱਤਾ ਏ, ਗੱਲ ਅੰਦਰੂਨੀ ਸਮਝਾਈ ਹੈ। ਗੱਲ ਆਤਮਾ ਤੇ ਪਰਮਾਤਮਾ ਦੇ ਮਿਲਾਪ ਦੀ ਹੈ। ਗੱਲ ਅਵਗੁਣਾਂ ਨੂੰ ਛੱਡ ਕੇ ਗੁਣਾਂ ਨੂੰ ਕਮਾਉਣ ਦੀ ਹੈ। ਕੱਲਾ ਇਹ ਨਹੀਂ ਭਾਗਾਂ ਵਾਲਿਓ ਕਿ ਅੱਜ ਸੰਗਰਾਂਦ ਆਈ ਤੇ ਅਸੀਂ ਗੁਰਦੁਆਰੇ ਆ ਗਏ, ਬਾਅਦ ਸਾਰਾ ਮਹੀਨਾ ਨਹੀਂ ਵੜਨਾ, ਕਿਉਂਕਿ ਸਾਨੂੰ ਇੱਦਾਂ ਅਗਲਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਸੰਗਰਾਂਦ ਵਾਲੇ ਦਿਨ ਜੋ ਕਰ ਲਿਆ ਬਸ ਉਹੀ ਸਾਰਾ ਮਹੀਨਾ ਤੁਹਾਨੂੰ ਫਾਇਦਾ ਦੇਗਾ। ਨਹੀਂ, ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ ਨਿੱਤਿਆ ਪ੍ਰਤੀ ਜਿਹੜਾ ਕਰਮ ਕਰੇਗਾ ਉਹ ਤੈਨੂੰ ਫਾਇਦਾ ਦੇਗਾ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਕਾਈਏ। ਉੱਠਦਿਆਂ ਬਹਿੰਦਿਆਂ ਸੌਂਦਿਆਂ ਚੱਲਦਿਆਂ ਹਰੀ ਪਰਮਾਤਮਾ ਨੂੰ ਯਾਦ ਕਰਨਾ ਏ। ਕੱਲਾ ਇੱਕ ਦਿਨ ਨਹੀਂ, ਸਾਰੀ ਜ਼ਿੰਦਗੀ ਹੀ ਯਾਦ ਕਰਨਾ ਏ।
ਤੇ ਸਾਹਿਬ ਜੀ ਨੇ ਇੱਥੇ ਗੱਲ ਕਹੀ ਹੈ ਫਲ ਗੁਣ। ਫਲ ਗੁਣ ਦਾ ਅਰਥ ਹੈ ਗੁਣਾਂ ਦਾ ਫਲ, ਜਿੱਥੇ ਜਾ ਕੇ ਸਾਡੀ ਜ਼ਿੰਦਗੀ ਦੇ ਵਿੱਚ ਬਹਾਰ ਆ ਜਾਵੇ। ਹੁਣ ਆਹ ਠੰਡ ਦਾ ਦਿਨ ਖਤਮ ਹੋ ਗਏ, ਹੁਣ ਜਿਹੜੇ ਬੂਟਿਆਂ ਦੇ ਉੱਤੇ ਪੱਤਝੜ ਆਏ ਸੀ ਉਹਨਾਂ ਦੇ ਪੰਗਾਰਾ ਆਏਗਾ। ਬਹੁਤਾਤ ਬੂਟਿਆਂ ਨੂੰ ਫਲ ਵੀ ਲੱਗਣੇ ਨੇ, ਫੁੱਲ ਲੱਗਣੇ ਨੇ, ਫੁੱਲਾਂ ਤੋਂ ਬਾਅਦ ਫਲ ਬਣਨੇ ਨੇ। ਇਹ ਸਾਰਾ ਕੁਝ ਇਸ ਮਹੀਨੇ ਦੇ ਵਿੱਚ ਹੈ। ਤੇ ਜਦੋਂ ਸਰਦੀ ਤੋਂ ਖਹਿੜਾ ਛੁੱਟਿਆ ਤੇ ਇਸੇ ਮਹੀਨੇ ਦੇ ਵਿੱਚ ਲੋਕਾਂ ਨੇ ਹੋਲੀਆਂ ਮਨਾਉਣੀਆਂ ਸ਼ੁਰੂ ਕੀਤੀਆਂ ਆਪਣੀ ਮਨ ਨੂੰ ਖੁਸ਼ੀ ਦੇਣ ਵਾਸਤੇ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਸਿਧਾਂਤ ਹੈ, ਫਿਲਾਸਫੀ ਹੈ, ਸਾਹਿਬ ਜੀ ਨੇ ਕਿਹਾ ਭਾਈ ਆਪਾਂ ਉਹਨਾਂ ਕੰਮਾਂ ਦੇ ਵਿੱਚ ਨਹੀਂ ਪੈਣਾ ਜਿਨ੍ਹਾਂ ਦੇ ਵਿੱਚ ਜਾ ਕੇ ਮਨੁੱਖ ਗਲਤਾਨ ਹੋ ਜੇ ਤੇ ਉਹਦੀ ਜ਼ਿੰਦਗੀ ਦਾ ਨੁਕਸਾਨ ਹੋਣ ਲੱਗ ਜੇ। ਜਿਵੇਂ ਹੋਲੀਆਂ ਦੇ ਨਾਂ ਤੇ ਕਈ ਵਾਰ ਕਤਲੋ ਗਾਰਤ ਵੀ ਹੋ ਜਾਂਦਾ ਹੈ ਰੰਗ ਪਾਉਣ ਦੇ ਸੰਬੰਧ ਵਿੱਚ, ਅਸ਼ਲੀਲ ਹਰਕਤਾਂ ਕਰਨ ਦੇ ਸੰਬੰਧ ਵਿੱਚ। ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਚੋਂ ਕੱਢ ਕੇ ਦਸਵੇਂ ਜਾਮੇ 'ਚ ਜਾ ਕੇ ਸਾਨੂੰ ਹੋਲਾ ਮਹੱਲਾ ਦਿੱਤਾ ਕਿ ਤੁਸੀਂ ਆਹ ਸੱਤ ਦਿਨ ਰੰਗ ਪਾਉਣ ਦੀ ਥਾਂ ਤੇ ਆਪਣੇ ਸਰੀਰਕ ਕਰਤੱਵ, ਸਰੀਰਕ ਖੇਡਾਂ ਦੇ ਨਾਲ ਜੁੜ ਕੇ ਆਨੰਦਪੁਰ ਸਾਹਿਬ ਦੇ ਵਿੱਚ ਆ ਕਰਕੇ ਆਪਣੇ ਜੌਹਰ ਦਿਖਾਓ ਤੇ ਅਸੀਂ ਤੁਹਾਨੂੰ ਇਨਾਮ ਦੇਵਾਂਗੇ। ਤੇ ਇੱਕ ਨਕਲੀ ਜੰਗ ਕਰਵਾਈ ਜਾਂਦੀ ਸੀ ਜਿਹਦੇ ਵਿੱਚ ਦੋ ਟੀਮਾਂ ਬਣਾ ਕੇ, ਜਿਵੇਂ ਕ੍ਰਿਕਟ ਦਾ ਮੈਚ ਹੈ, ਹਾਕੀ ਦਾ ਹੈ, ਕਬੱਡੀ ਦਾ ਹੈ, ਉਹ ਦੁਸ਼ਮਣ ਥੋੜ੍ਹੀ ਹੈ ਕਿਸੇ ਦੇ, ਉਹ ਬਸ ਜਿੰਨਾ ਚਿਰ ਮੈਦਾਨੇ ਮੈਦਾਨ ਦੇ ਵਿੱਚ ਖੇਡਦੇ ਨੇ ਓਨਾ ਚਿਰ ਪੂਰਾ ਜ਼ੋਰ ਲਾ ਦਿੰਦੇ ਨੇ ਆਪਣੀ ਟੀਮ ਨੂੰ ਜਿਤਾਉਣ ਵਾਸਤੇ। ਇੱਦਾਂ ਹੀ ਸਤਿਗੁਰਾਂ ਨੇ ਦੋ ਟੀਮਾਂ ਬਣਾਈਆਂ ਜੰਗੀ ਜੌਹਰ ਵਾਲੀਆਂ, ਜਿਨ੍ਹਾਂ ਨੂੰ ਜੰਗ ਕਰਨੀ ਆਉਂਦੀ ਸੀ। ਇੱਕ ਤਾਂ ਜੰਗ ਕਰਨ ਦੀ ਜਾਚ ਸਿਖਾ ਦਿੱਤੀ ਤੇ ਦੂਜਾ ਉਹਨਾਂ ਦੇ ਵਿੱਚ ਜੁਰਤ ਭਰੀ ਪਈ ਇੱਕ ਦੂਜੇ ਨੂੰ ਕਿਹੜਾ ਜਿੱਤਦਾ ਏ, ਤੇ ਜਿਹੜਾ ਜਿੱਤ ਜਾਂਦਾ ਸੀ ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਸੀ ਹੋਲੇ ਹੋਲੇ ਮਹੱਲੇ ਤੇ। ਅੱਜ ਵਾਲਾ ਹੋਲਾ ਮਹੱਲਾ ਨਹੀਂ ਸੀ ਗੁਰੂ ਗੋਬਿੰਦ ਸਿੰਘ ਨੇ ਦਿੱਤਾ। ਅੱਜ ਤੇ ਅਸੀਂ ਚੋਲੇ ਪਾ ਕੇ, ਪੱਗਾਂ ਬੰਨ੍ਹ ਕੇ, ਗਾਤਰੇ ਪਾ ਕੇ ਫਿਰ ਇੱਕ ਦੂਜੇ ਦਾ ਮੂੰਹ ਰੰਗ ਨਾਲ ਰੰਗੀ ਜਾਂਦੇ ਹਾਂ। ਇਹ ਗੁਰੂ ਗੋਬਿੰਦ ਸਿੰਘ ਨੇ ਨਹੀਂ ਦਿੱਤਾ, ਇਹ ਤਾਂ ਸਾਡੇ ਇਹਨਾਂ ਬਾਬਿਆਂ ਨੇ ਦੇ ਦਿੱਤਾ ਜਿਹੜੇ ਅਖੌਤੀ ਬ੍ਰਹਮ ਗਿਆਨੀ ਬਣੇ ਫਿਰਦੇ ਨੇ। ਕੁਝ ਨਿਰਮਲਿਆਂ ਨੇ ਮਿਹਰਬਾਨੀ ਹੋ ਗਈ, ਉਹਨਾਂ ਨੇ ਰਲ ਕੱਟ ਕਰਵਾ ਦਿੱਤਾ, ਬਥੇਰਾ ਕੁਝ ਸਾਡੇ ਮੱਥੇ ਮੜ੍ਹ ਦਿੱਤਾ ਹੈ। ਪਰ ਅਸੀਂ ਹੰਸ ਬਿਰਤੀ ਬਣ ਕੇ ਗੁਰਬਾਣੀ ਦੇ ਵਿੱਚੋਂ, ਗੁਰ ਇਤਿਹਾਸ ਦੇ ਵਿੱਚੋਂ ਚੁਣਨਾ ਹੈ। ਸੋ ਖੈਰ ਉਹ ਵਿਸ਼ਾ ਵੱਖਰਾ ਹੈ। ਸਾਹਿਬ ਜੀ ਕਹਿੰਦੇ ਨੇ ਇਹਨਾਂ ਮਹੀਨੇ ਦੇ ਵਿੱਚ, ਇਸ ਫੱਗਣ ਦੇ ਮਹੀਨੇ ਦੇ ਵਿੱਚ ਲੋਕ ਖੁਸ਼ੀ ਲੈਣ ਵਾਸਤੇ ਹੋਲੀਆਂ ਖੇਡਦੇ ਨੇ, ਹੋਰ ਕਈ ਕੁਝ ਕਰਦੇ ਨੇ, ਪਰ ਜਿਹੜਾ ਪਰਮਾਤਮਾ ਦੇ ਮਾਰਗ ਤੇ ਚੱਲਦਾ ਏ ਉਹਦੇ ਅੰਦਰ ਸਦਾ ਹੀ ਹੋਲੀਆਂ ਚੱਲਦੀਆਂ ਨੇ, ਉਹਨੂੰ ਖੇਡਣ ਦੀ ਲੋੜ ਨਹੀਂ ਪੈਂਦੀ। ਉਹ ਉਹਦੇ ਅੰਦਰ ਸਦਾ ਹੀ ਰੰਗ ਲੱਗਾ ਰਹਿੰਦਾ ਏ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ। ਉਹ ਤੇ ਲਾਲ ਰੰਗ ਚੜ੍ਹਿਆ ਹੀ ਰਹਿੰਦਾ ਏ।
ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਐ ਤਹ ਸੂਰਾ। ਉਹਨਾਂ ਤੇ ਤਾਂ ਸਦਾ ਹੀ ਸੂਰਮਿਆਂ ਤੇ ਰੰਗ ਚੜ੍ਹੇ ਰਹਿੰਦਾ ਏ, ਉਹਨਾਂ ਨੂੰ ਉਡੀਕਣਾ ਨਹੀਂ ਪੈਂਦਾ ਸਾਲ ਪਿੱਛੋਂ ਫੱਗਣ ਦਾ ਮਹੀਨਾ। ਪਰ ਜੋ ਸਿਧਾਂਤ ਦਿੱਤਾ ਹੈ ਸਾਹਿਬ ਜੀ ਕਿਰਪਾ ਕਰਦੇ ਨੇ, ਫਲ ਗੁਣ ਆਨੰਦ ਉਪਾਰਜਨਾ। ਉਪਾਰਜਨਾ ਕਹਿੰਦੇ ਪ੍ਰਕਾਸ਼, ਆਨੰਦ, ਆਨੰਦ ਦਾ ਦ੍ਰਿਸ਼, ਆਨੰਦ ਦਾ ਪ੍ਰਕਾਸ਼, ਚੜ੍ਹਦੀ ਕਲਾ। ਤੇ ਸਾਹਿਬ ਜੀ ਕਹਿੰਦੇ ਨੇ ਹਰ ਸੱਜਣ ਪ੍ਰਗਟੇ ਆਏ। ਜਦੋਂ ਅੰਦਰ ਪ੍ਰਕਾਸ਼ ਹੋਇਆ, ਅੰਦਰ ਰੋਸ਼ਨੀ ਆਈ, ਸਮਝ ਆਈ, ਤੇ ਮੇਰੇ ਹਿਰਦੇ ਦੇ ਵਿੱਚ ਹੀ ਸੱਜਣ ਪਰਮਾਤਮਾ ਵਾਹਿਗੁਰੂ ਹਰੀ ਅਕਾਲ ਪੁਰਖ ਉਹ ਪ੍ਰਗਟ ਹੋ ਗਿਆ, ਉਹ ਪੈਦਾ ਹੋ ਗਿਆ, ਉਹਦਾ ਉਹਦਾ ਪ੍ਰਕਾਸ਼ ਮੇਰੇ ਅੰਦਰੋਂ ਅਨੁਭਵ ਹੋਣ ਲੱਗ ਪਿਆ। ਗੁਰੂ ਨੇ ਇਹ ਪ੍ਰਕਾਸ਼ ਸਮਝਾਉਣਾ ਹੈ। ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ, ਸਤ ਸੰਗੀ ਜਨ, ਗੁਰਮੁਖ ਜਨ, ਅਕਾਲ ਪੁਰਖ ਦੇ ਮਾਰਗ ਤੇ ਚੱਲਣ ਵਾਲੇ ਪਿਆਰੇ, ਉਹ ਸਹਾਇਤਾ ਕਰਦੇ ਨੇ। ਕਰ ਕਿਰਪਾ ਦੀਆ ਮਿਲਾਏ, ਕਹਿੰਦੇ ਉਹਨਾਂ ਨੇ ਕਿਰਪਾ ਕਰਕੇ, ਉਹਨਾਂ ਨੇ ਬਖਸ਼ਿਸ਼ ਕਰਕੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾਪ ਕਰਵਾ ਦਿੱਤਾ। ਸੇਜ ਸੁਹਾਵੀ ਸਰਬ ਸੁਖ, ਕਹਿੰਦੇ ਹੁਣ ਹਿਰਦੇ ਰੂਪੀ ਸੇਜ ਬੜੀ ਸੁੰਦਰ ਹੋ ਗਈ। ਜਦੋਂ ਹਿਰਦੇ ਰੂਪੀ ਸੇਜ ਸੁੰਦਰ ਹੋ ਗਈ, ਫਿਰ ਅਰਦਾਸ ਕੀਤੀ, ਕਰੀ ਪਾਕ ਸਾ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਹੇ ਮਾਲਕ ਜੀ, ਮੇਰੀ ਹਿਰਦੇ ਰੂਪੀ ਜਿਹੜੀ ਸੇਜ ਹੈ, ਰਸੋਈ ਤਿਆਰ ਕੀਤੀ ਹੈ ਨਾ ਮੈਂ, ਇਹ ਪਵਿੱਤਰ ਹੋ ਗਈ, ਹੁਣ ਇੱਥੇ ਆ ਕੇ ਭੋਗ ਲਾਓ, ਇਹਨੂੰ ਪ੍ਰਸੰਨ ਹੋ ਕੇ ਪ੍ਰਵਾਨ ਕਰ ਲਓ। ਪਰ ਅਸੀਂ ਤਾਂ ਕੜਾਹ ਪ੍ਰਸ਼ਾਦ ਤੇ ਪ੍ਰਸ਼ਾਦਿਆਂ ਵਾਸਤੇ ਵਰਤੀ ਜਾਂਦੇ ਹਾਂ। ਨਹੀਂ ਪਿਆਰਿਓ, ਇਹ ਸਾਡੇ ਹਿਰਦੇ ਰੂਪੀ ਰਸੋਈ ਵਾਸਤੇ ਹੈ। ਅੰਦਰ ਦੀ ਪਵਿੱਤਰਤਾ ਨੂੰ ਲਿਆ ਕਰਕੇ ਅਰਦਾਸ ਕਰਨੀ ਸੀ ਕਿ ਪਾਤਸ਼ਾਹ ਮੈਂ ਆਪਣੇ ਹਿਰਦੇ ਨੂੰ ਆਪਣੇ ਵੱਲੋਂ ਸ਼ੁੱਧ ਕਰ ਲਿਆ, ਤੇਰੇ ਗੁਣ ਇਹਦੇ ਵਿੱਚ ਵਸਾ ਦਿੱਤੇ, ਹੁਣ ਇਹਦੇ ਵਿੱਚ ਆ ਕੇ ਬੈਠ ਕੇ ਭੋਗ, ਭੋਗਣ ਦਾ ਅਰਥ ਹੈ ਆਨੰਦ ਮਾਣਨਾ, ਖਾਣਾ, ਇਹਨੂੰ ਭੋਗ ਲਓ ਮੇਰੀ ਹਿਰਦੇ ਰੂਪੀ ਸੇਜ ਨੂੰ। ਪਰ ਅਸੀਂ ਸਹੀ ਅਰਥਾਂ ਨੂੰ ਛੇਤੀ ਨਹੀਂ ਮੰਨਦੇ, ਸਾਨੂੰ ਉਹ ਕਾਲਪਨਿਕ ਅਰਥ, ਕਾਲਪਨਿਕ ਕਹਾਣੀਆਂ ਦੇ ਨਾਲ ਸਮਝਾਏ ਚੰਗੇ ਲੱਗਦੇ ਨੇ। ਗੁਰਬਾਣੀ ਦੇ ਬੜੇ ਸਾਦੇ ਤੇ ਸਿੱਧੇ ਸਪਸ਼ਟ ਅਰਥ ਨੇ, ਜੇ ਇਹਨਾਂ ਨੂੰ ਸਮਝਣਾ ਸ਼ੁਰੂ ਕਰੀਏ ਤਾਂ, ਨਹੀਂ ਤੇ ਗੱਪ ਕਹਾਣੀਆਂ ਬਥੇਰੀਆਂ ਨਾਲ ਜੁੜੀਆਂ ਜਾਂਦੀਆਂ ਨੇ। ਸੇਜ ਸੁਹਾਵੀ ਸਰਬ ਸੁੱਖ, ਕਹਿੰਦੇ ਸੇਜ ਸੋਹਣੀ ਹੋ ਗਈ ਹਿਰਦੇ ਦੀ, ਸਰਬ ਸੁੱਖ, ਹੁਣ ਸਾਰੇ ਪਾਸੇ ਸੁੱਖ ਹੀ ਸੁੱਖ ਹੈ, ਆਨੰਦ ਹੀ ਆਨੰਦ ਹੈ। ਹੁਣ ਦੁੱਖਾਂ ਨਾਹੀ ਜਾਏ, ਕਹਿੰਦੇ ਦੁੱਖਾਂ ਵਾਸਤੇ ਕੋਈ ਜਗ੍ਹਾ ਹੀ ਨਹੀਂ ਹੈਗੀ, ਦੁੱਖ ਖਤਮ ਹੋ ਗਏ, ਦੌੜ ਗਏ।
ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਮੇਰੇ ਮਾਲਕ ਪਰਮੇਸ਼ਰ ਨੇ ਮੇਰੇ ਤੇ ਕਿਰਪਾ ਕਰ ਦਿੱਤੀ, ਜਿਹੜੇ ਦੁੱਖ ਮੇਰੇ ਅੰਦਰ ਡੇਰਾ ਲਾਈ ਬੈਠੇ ਸਨ ਉਹਨਾਂ ਨੂੰ ਤੋੜ ਕੇ ਬਾਹਰ ਕੱਢ ਦਿੱਤਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਭਾਗਾਂ ਵਾਲੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮੇਰੇ ਅੰਦਰ ਦੇ ਜਿਹੜੇ ਇੰਦਰੇ ਨੇ, ਗਿਆਨ ਇੰਦਰੇ ਨੇ, ਉਹ ਆਨੰਦ ਚ ਆ ਗਏ, ਉਹ ਗਾਉਣ ਲੱਗ ਪਏ, ਖੁਸ਼ ਹੋ ਗਏ, ਕਿਉਂਕਿ ਦੁੱਖਾਂ ਦਾ ਡੇਰਾ ਖਤਮ ਹੋ ਗਿਆ। ਦੁੱਖਾਂ ਤਕਲੀਫਾਂ ਤੋਂ ਗੁਰੂ ਨੇ ਬਚਾ ਦਿੱਤਾ ਤੇ ਆਨੰਦ ਦੇ ਵਿੱਚ ਲੈ ਆਂਦਾ। ਇੱਥੇ ਵੀ ਇਹੀ ਗੱਲ ਕਹਿੰਦੇ, ਕਹਿੰਦੇ ਹੁਣ ਦੁੱਖਾਂ ਨਾਹੀ ਜਾਏ, ਹੁਣ ਦੁੱਖਾਂ ਦਾ ਕੋਈ ਜ਼ੋਰ ਨਹੀਂ ਚੱਲਦਾ, ਦੁੱਖ ਆਪਣਾ ਜ਼ੋਰ ਮੁਕਾ ਬੈਠੇ ਨੇ। ਇੱਛ ਪੁੰਨੀ ਵੱਡ ਭਾਗਣੀ, ਕਹਿੰਦੇ ਹੁਣ ਮੇਰੀ ਇੱਛਾ ਪੂਰੀ ਹੋ ਗਈ, ਮੇਰੇ ਵੱਡੇ ਭਾਗ ਜਾਗ ਪਏ। ਕਿਹੜੀ ਸੀ ਇੱਛਾ? ਵਰ ਪਾਇਆ ਹਰਿ ਰਾਏ, ਮੇਰਾ ਮਾਲਕ ਮੈਨੂੰ ਮਿਲ ਗਿਆ। ਉਹ ਦਾਤਾ ਇਸ ਹਿਰਦੇ ਦੇ ਵਿੱਚ ਆ ਕੇ ਵਸ ਗਿਆ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਕਹਿੰਦੇ ਹੁਣ ਸਤਸੰਗੀ ਸਹੇਲੀਆਂ 'ਚ ਰਲ ਮਿਲ ਕੇ ਮੈਂ ਉਸ ਵਾਹਿਗੁਰੂ ਦੇ ਖੁਸ਼ੀ ਦੇ ਗੀਤ ਗਾਉਣ ਲੱਗ ਪਿਆ। ਆਪਣੀ ਜਿੰਦ ਨੂੰ ਸਮਝਾ ਰਹੇ ਨੇ। ਬਾਰਾਂ ਮਾਹ ਦੀ ਬਾਣੀ ਸਾਰੀ ਪਾਤਸ਼ਾਹ ਜੀ ਨੇ ਜੀਵ ਇਸਤਰੀ ਰੂਪ ਦੇ ਵਿੱਚ ਉਚਾਰਨ ਕੀਤੀ ਹੈ। ਪਰਮਾਤਮਾ ਨੂੰ ਪਤੀ ਤੇ ਆਤਮਾ ਨੂੰ ਪਤਨੀ ਮੰਨਿਆ ਹੈ। ਇਸੇ ਕਰਕੇ ਬਾਰਾਂ ਮਾਹ ਦੀ ਜਦੋਂ ਵਿਚਾਰ ਕਰਦੇ ਆ, ਉਦੋਂ ਔਰਤ ਵਾਂਗ ਪਾਤਸ਼ਾਹ ਜੀ ਨੇ ਇਸ ਬਾਣੀ 'ਚ ਸੰਬੋਧਨ ਕੀਤਾ ਹੈ ਪਰਮਾਤਮਾ ਨੂੰ। ਉਦਾਹਰਨਾਂ ਬਾਹਰੀ ਦਿੱਤੀਆਂ ਨੇ ਪਤੀ ਪਤਨੀ ਦੇ ਰਿਸ਼ਤੇ ਦੀਆਂ, ਪਰ ਗੱਲ ਆਤਮਾ ਤੇ ਪਰਮਾਤਮਾ ਦੀ ਕੀਤੀ ਹੈ। ਤੇ ਕਈ ਵਾਰ ਭਾਗਾਂ ਵਾਲੇ ਸੰਗਤ ਇਤਰਾਜ਼ ਕਰਨ ਲੱਗ ਜਾਂਦੀ, ਕਹਿੰਦੇ ਦੇਖੋ ਜੀ ਸੰਗਰਾਂਦ ਵਾਲੇ ਦਿਨ ਬਾਬਾ ਮਾਈਆਂ ਤੇ ਹੀ ਲਾਈ ਜਾਂਦਾ ਤਵਾ। ਨਹੀਂ ਭਾਈ, ਅਸੀਂ ਸੰਸਾਰ ਤੌਰ ਤੇ ਪਤੀ ਪਤਨੀ ਹੈਗੇ ਆ, ਪਰ ਨਿਰੰਕਾਰ ਤੌਰ ਤੇ ਅਸੀਂ ਸਾਰੇ ਪਤਨੀਆਂ। ਇੱਥੇ ਕੱਲਾ ਕੱਲਾ ਇੱਕੋ ਪਰਮਾਤਮਾ ਹੀ ਪੁਰਖ ਹੈ, ਬਾਕੀ ਸਾਰੀਆਂ ਸਾਰੀਆਂ ਉਹਦੀਆਂ ਔਰਤਾਂ ਨੇ, ਜੀਵ ਇਸਤਰੀਆਂ ਨੇ। ਤੇ ਇੱਥੇ ਪਾਤਸ਼ਾਹ ਕਹਿੰਦੇ ਮਿਲ ਸਹੀਆਂ ਮੰਗਲ ਗਾਵਹੀ, ਸਤ ਸੰਗੀ ਸਹੇਲੀਆਂ ਦੇ ਨਾਲ ਬੈਠ ਕੇ ਗੀਤ ਗਾਉਣ ਲੱਗ ਪਈ ਖੁਸ਼ੀ ਦੇ। ਗੀਤ ਗੋਬਿੰਦ ਅਲਾਏ, ਪ੍ਰਮਾਤਮਾ ਦੇ ਗੁਣਾਂ ਨੂੰ ਬੋਲਣਾ, ਉਚਾਰਨਾ, ਆਲਾਪਣਾ ਸ਼ੁਰੂ ਕਰ ਦਿੱਤਾ। ਹਰ ਜਿਹਾ ਅਵਰ ਨ ਦਿਸਈ, ਕੀ ਬੋਲਣਾ ਸ਼ੁਰੂ ਕਰ ਦਿੱਤਾ? ਕਹਿੰਦੇ ਪਰਮਾਤਮਾ ਤੋਂ ਬਗੈਰ ਹੋਰ ਕੋਈ ਹੈ ਹੀ ਨਹੀਂ, ਪਰਮਾਤਮਾ ਦੇ ਬਰਾਬਰ ਦਾ ਕੋਈ ਹੋਰ ਹੈ ਹੀ ਨਹੀਂ, ਕੋਈ ਨਹੀਂ ਹੋਰ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਕਹਿੰਦੇ ਕੋਈ ਦੂਜਾ ਨੇੜੇ ਤੇੜੇ ਵੀ ਨਹੀਂ ਲੱਗਦਾ ਪਰਮਾਤਮਾ ਦੇ, ਕੋਈ ਹੈਗਾ ਹੀ ਨਹੀਂ। ਪਰ ਸਾਡੇ 'ਚ ਤਾਂ ਬੜੇ ਭੁਲੇਖੇ ਪਾਈ ਜਾਂਦੇ, ਕਹਿੰਦੇ ਜੀ ਦੇਖੋ ਆਹ ਪਰਮਾਤਮਾ, ਆਹ ਪਰਮਾਤਮਾ। ਇੱਥੇ ਤਾਂ ਪਰਮਾਤਮਾ ਤੇ ਪਰਮਾਤਮਾ ਦੇ ਪੁੱਤ ਹੀ ਬੜੇ ਬਣੇ ਬੈਠੇ ਨੇ।
ਜਿਹੜੇ ਸਪੈਸ਼ਲੀ ਸਪੈਸ਼ਲ ਪੈਦਾ ਕੀਤੇ, ਸਪੈਸ਼ਲ। ਵੈਸੇ ਤਾਂ ਅਸੀਂ ਸਾਰੇ ਰੱਬ ਦੇ ਬੱਚੇ ਹਾਂ, ਏਕ ਪਿਤਾ ਏਕ ਸਕੇ ਹਮ ਬਾਰਕੀ ਹਾਂ, ਪਰ ਜਿਨ੍ਹਾਂ ਨੇ ਪਖੰਡ ਖਿਲਾਰਨਾ ਉਹ ਕਹਿੰਦੇ ਨਹੀਂ ਜੀ, ਸਾਡਾ ਇੱਕੋ ਹੀ ਹੈ, ਰੱਬ ਦਾ ਪੁੱਤਰ ਚੇਚਾ ਉਹੀ ਹੈ, ਸਾਨੂੰ ਉਹਦੀ ਲੋੜ ਨਹੀਂ, ਸਾਡੇ ਕੋਲੇ ਬਾਣੀ ਹੈ। ਸਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਤੱਕ ਦਸਾਂ ਜਾਮਿਆਂ ਦੇ ਵਿੱਚ ਅਕਾਲ ਪੁਰਖ ਦੇ ਨਾਲ ਜੋੜਿਆ ਹੈ। ਸਾਡਾ ਮਾਲਕ ਅਕਾਲ ਪੁਰਖ ਹੈ, ਜਿਹੜਾ ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਉਹਨਾਂ ਵਾਲਾ ਵੀ ਆ ਕੇ ਜੰਮਿਆ ਤੇ ਮਰ ਗਿਆ। ਸਰੀਰ ਕਰਕੇ ਜਿਹੜਾ ਵੀ ਆਇਆ ਉਹ ਇੱਕ ਨਾ ਇੱਕ ਦਿਨ ਇੱਥੋਂ ਚਲਾ ਗਿਆ, ਸਰੀਰ ਖਤਮ ਹੋ ਗਿਆ, ਮੌਤ ਹੋ ਗਈ। ਪਰ ਪਰਮਾਤਮਾ ਹੈ ਜਿਹੜਾ ਉਹ ਕਦੇ ਮਰਦਾ ਨਹੀਂ ਹੈ, ਉਹ ਸਦੀਵੀ ਰਹਿਣ ਵਾਲਾ ਹੈ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਕਹਿੰਦੇ ਦੂਜਾ ਕੋਈ ਲਾਗੇ ਤੇ ਅੱਗੇ ਵੀ ਨਹੀਂ ਹੈਗਾ, ਨੇੜੇ ਤੇੜੇ ਵੀ ਨਹੀਂ ਹੈਗਾ। ਹਲਤ ਪਲਤ ਸਵਾਰਿਓਨ, ਮੇਰਾ ਹਲਤ ਤੇ ਪਲਤ, ਲੋਕ ਤੇ ਪਰਲੋਕ ਸਵਾਰ ਦਿੱਤਾ, ਨਿਸ਼ਚਲ ਦਿੱਤੀਆਂ ਜਾਏ, ਇੱਕ ਟਿਕਾਣਾ ਦੇ ਦਿੱਤਾ, ਉਹ ਜਗ੍ਹਾ ਦੇ ਦਿੱਤੀ ਜਿੱਥੇ ਪਰਮਾਤਮਾ ਤੋਂ ਬਗੈਰ ਹੋਰ ਕਿਸੇ ਦੀ ਨਹੀਂ ਚੱਲਦੀ। ਨਿਸ਼ਚਲ ਟਿਕਾਣਾ, ਸਦੀਵੀ ਟਿਕਾਣਾ। ਤੇ ਪਾਤਸ਼ਾਹ ਜੀ ਕਹਿੰਦੇ ਉਹ ਐਸਾ ਟਿਕਾਣਾ ਹੈ, ਸੰਸਾਰ ਸਾਗਰ ਤੇ ਰੱਖਿਆ। ਫਿਰ ਸੰਸਾਰ ਦੇ ਸਮੁੰਦਰ ਦੇ ਵਿੱਚੋਂ ਵਹਿਮਾਂ ਭਰਮਾਂ ਡਰ ਦੁੱਖ ਤਕਲੀਫਾਂ ਤੋਂ ਮੇਰੇ ਮਾਲਕ ਨੇ ਬਚਾ ਲਿਆ। ਸੰਸਾਰ ਸਾਗਰ ਤੇ ਰੱਖਿਆ ਬਹੁੜ ਨਾ ਜਨਮੇ ਧਾਏ, ਹੁਣ ਜਨਮ ਮਰਨ ਹੀ ਕੱਟ ਦਿੱਤਾ, ਇੱਕ ਥਾਂ ਤੇ ਥਿਰ ਕਰ ਦਿੱਤਾ। ਜਿਹਵਾ ਏਕ ਅਨੇਕ ਗੁਣ, ਕਹਿੰਦੇ ਹੇ ਮਾਲਕ ਜੀ ਤੇਰੇ ਗੁਣ ਬਹੁਤ ਨੇ, ਮੇਰੀ ਜੀਭ ਇੱਕੋ ਹੀ ਹੈ। ਜਿਹਵਾ ਏਕ ਕਵਣ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਏ। ਕਹਿੰਦੇ ਮਾਲਕਾ ਸਾਡੀ ਜੀਭ ਇੱਕ ਹੈ, ਜ਼ਬਾਨ ਇੱਕ ਹੈ, ਤੇਰੇ ਗੁਣ ਬੇਅੰਤ ਨੇ, ਇਹ ਗਾ ਗਾ ਕੇ ਦੱਸੇ ਨਹੀਂ ਜਾ ਸਕਦੇ। ਹਾਂ, ਜੇ ਮੈਂ ਗੁਣ ਗਾਉਣਾ ਹਾਂ ਉਹਦਾ ਮੈਨੂੰ ਫਾਇਦਾ, ਉਹਨਾਂ ਗੁਣਾਂ ਦੇ ਵਿੱਚੋਂ ਮੇਰੀ ਜ਼ਿੰਦਗੀ ਦੇ ਅੰਦਰ ਚੜ੍ਹਦੀ ਕਲਾ ਆ ਜਾਂਦੀ ਹੈ, ਉਹਨਾਂ ਦੇ ਗੁਣ ਗਾਉਣ ਦੇ ਨਾਲ ਮੇਰੀ ਢਹਿੰਦੀ ਕਲਾ ਖਤਮ ਹੋ ਜਾਂਦੀ ਹੈ, ਮੇਰੇ ਅੰਦਰ ਜ਼ਿੰਦਗੀ ਜਿਉਣ ਦਾ ਇੱਕ ਜਜ਼ਬਾ ਆ ਜਾਂਦਾ ਹੈ। ਜਿਹਵਾ ਏਕ ਅਨੇਕ ਗੁਣ, ਮੇਰੀ ਜ਼ਬਾਨ ਇੱਕ ਹੈ, ਤੇਰੇ ਅਨੇਕਾਂ ਹੀ ਗੁਣ ਨੇ। ਤਰੇ ਨਾਨਕ ਚਰਨੀ ਪਾਏ, ਹੇ ਮਾਲਕ ਜੀ ਨਾਨਕ ਤੇਰੀ ਸ਼ਰਨ ਦੇ ਵਿੱਚ ਪੈ ਗਿਆ ਤੇ ਇੱਥੇ ਆ ਕੇ ਤਰ ਗਿਆ। ਤੇਰੇ ਗੁਣ ਗਾਉਂਦਿਆਂ ਗਾਉਂਦਿਆਂ ਮੇਰੀ ਜ਼ਿੰਦਗੀ ਨੂੰ ਸੁੱਖ ਨਸੀਬ ਹੋ ਗਿਆ। ਫਲਗੁਣ ਨਿਤ ਸਲਾਹੀਏ, ਜਿਸ ਨੂੰ ਤਿਲ ਨਾ ਤਮਾਏ। ਪਾਤਸ਼ਾਹ ਕਹਿੰਦੇ ਇਸ ਫੱਗਣ ਦੇ ਮਹੀਨੇ 'ਚ ਉਸ ਪਰਮਾਤਮਾ ਦੀ ਸਿਫਤੋ ਸਲਾਹ ਕਰ ਜਿਹਨੂੰ ਮਾਸਾ ਵੀ ਆਪਣੀ ਸਿਫਤੋ ਸਲਾਹ ਕਰਾਉਣ ਦਾ ਲਾਲਚ ਨਹੀਂ ਹੈ।
ਤਿਲ ਨਾ ਤਮਾਏ, ਤਮਾਏ ਦਾ ਅਰਥ ਹੈ ਉਹਨੂੰ ਲਾਲਚ ਨਹੀਂ ਹੈ, ਪਰ ਉਹਦੀ ਸਿਫਤੋ ਸਲਾਹ ਇਸ ਕਰਕੇ ਕਰਨੀ ਹੈ ਕਿ ਸਾਡਾ ਭਲਾ ਹੋ ਸਕੇ, ਸਾਡੇ ਅੰਦਰ ਚੰਗਿਆਈ ਆ ਸਕੇ, ਸਾਡੇ ਅੰਦਰ ਨਿਰਭਉਤਾ ਆ ਸਕੇ, ਸਾਡੇ ਅੰਦਰ ਨਿਰਵੈਰਤਾ ਆ ਸਕੇ। ਅਸੀਂ ਸੈਭੰਗ ਦਾ ਰੂਪ ਹੋਣ ਦੀ ਕੋਸ਼ਿਸ਼ ਕਰੀਏ ਕਿ ਆਪਣੇ ਜੀਵਨ ਨੂੰ ਇੰਨਾ ਕੁ ਪ੍ਰਕਾਸ਼ਮਾਨ ਕਰ ਲਈਏ ਕਿ ਦੁਨੀਆ ਦੇ ਕੋਨੇ-ਕੋਨੇ ਤੱਕ ਸਾਡਾ ਜੀਵਨ ਪਹੁੰਚ ਜਾਵੇ, ਅਸੀਂ ਵੀ ਇਸ ਧਰਤੀ ਤੇ ਆਏ ਹਾਂ। ਨਹੀਂ ਤੇ ਬਹੁਤੇ ਲੋਕ ਲੰਬੀ ਲੰਬੀ ਉਮਰ ਜਿਉਂਦੇ ਨੇ, ਜਿੱਥੇ ਜੰਮੇ ਨੇ ਉਸ ਏਰੀਏ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਕੋਈ ਜਾਣਦਾ ਹੈ, ਨਹੀਂ ਤੇ ਨਹੀਂ ਜਾਣਦਾ। ਕੋਈ ਉਹਨਾਂ ਨੂੰ ਗੁਣਾਂ ਕਰਕੇ ਜਾਣਦਾ ਹੈ, ਕੋਈ ਅਵਗੁਣਾ ਕਰਕੇ ਜਾਣਦਾ ਹੈ, ਪਰ ਬਹੁਤ ਛੋਟਾ ਜਿਹਾ ਦਾਇਰਾ ਹੈ। ਪਰ ਜਿਨ੍ਹਾਂ ਨੇ ਅਕਾਲ ਪੁਰਖ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ, ਉਹਨਾਂ ਨੂੰ ਮਾਲਕ ਨੇ ਦੁਨੀਆ ਦੇ ਨਕਸ਼ੇ ਤੇ ਲੈ ਆਂਦਾ। ਜਿੰਨੇ ਜਿੰਨੇ ਵੀ ਆਪਣੀ ਜ਼ਿੰਦਗੀ 'ਚ ਭਲੇ ਕੰਮ ਕੀਤੇ ਨੇ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ ਭਲੇ ਕਰਕੇ। ਜਿੰਨਾ ਬੁਰੇ ਕੀਤੇ ਨੇ ਉਹਨਾਂ ਨੂੰ ਬੁਰਿਆਈ ਕਰਕੇ ਯਾਦ ਕਰਦੀ ਹੈ। ਜਿਹੜੇ ਵਿਚਕਾਰ ਜੇ ਜੀਵਨ ਜਿਉਂਦੇ ਆ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਜਾਂ ਸਭ ਤੋਂ ਇੱਕ ਨੰਬਰ ਦੇ ਚੰਗੇ ਨੂੰ, ਬਹਾਦਰ ਨੂੰ, ਸੂਰਮੇ ਨੂੰ ਯਾਦ ਕਰਦੀ ਹੈ ਦੁਨੀਆ, ਜਾਂ ਸਭ ਤੋਂ ਥੱਲੇ ਗਿਰੇ ਹੋਏ ਜੀਵਨ ਵਾਲੇ ਗੁੰਡੇ ਨੂੰ ਯਾਦ ਕਰਦੀ ਹੈ ਦੁਨੀਆ। ਵਿਚਕਾਰ ਵਾਲਿਆਂ ਨੂੰ ਕੋਈ ਨਹੀਂ ਜੇ ਪੁੱਛਦਾ। ਤੇ ਪਾਤਸ਼ਾਹ ਜੀ ਕਹਿੰਦੇ ਅਸੀਂ ਚੰਗੇ ਪਾਸੇ ਤੁਰੇ ਹਾਂ, ਕਿਉਂਕਿ ਸਾਡੇ ਮਰਨ ਤੋਂ ਬਾਅਦ ਸਾਡੀ ਚੰਗਿਆਈ ਸੰਸਾਰ ਨੂੰ ਸਿਹਤ ਦਿੰਦੀ ਰਹੇਗੀ। ਜਦੋਂ ਗੁੰਡੇ ਮਰਦੇ ਨੇ, ਬਦਮਾਸ਼ ਮਰਦੇ ਨੇ, ਉਹਨਾਂ ਦਾ ਉਦੋਂ ਹੀ ਅੰਤ ਹੋ ਜਾਂਦਾ ਏ। ਪਰ ਜਿਹੜੇ ਚੰਗੇ ਮਰਦੇ ਨੇ ਉਹਨਾਂ ਦਾ ਉਦੋਂ ਜੀਵਨ ਸ਼ੁਰੂ ਹੋ ਜਾਂਦਾ ਏ। ਦੁਨੀਆ ਉਹਨਾਂ ਨੂੰ ਆਪਣੇ ਦਿਲਾਂ ਤੇ ਰਾਜ ਕਰਨ ਲਾ ਦਿੰਦੀ ਏ, ਉਹਨਾਂ ਨੂੰ ਯਾਦ ਕਰਨ ਲੱਗ ਜਾਂਦੀ ਏ। ਤੇ ਪਾਤਸ਼ਾਹ ਜੀ ਲਾਸਟ ਚੌਦ੍ਹਵੇਂ ਬੰਦ ਦੇ ਵਿੱਚ ਕਿਰਪਾ ਕਰਦੇ ਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਕਹਿੰਦੇ ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਸਿਮਰਿਆ ਹੈ ਉਹਨਾਂ ਦੇ ਜੀਵਨ ਦੇ ਕਾਰਜ ਪੂਰੇ ਹੋ ਗਏ। ਕਿਹੜਾ ਕਾਰਜ ਸੀ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆ ਉਹਨਾਂ ਦਾ ਕਾਰਜ ਪੂਰਾ ਹੋ ਗਿਆ, ਉਹਨਾਂ ਦਾ ਜੀਵਨ ਭਲਾ ਬਣ ਗਿਆ, ਉਹਨਾਂ ਦੀ ਜ਼ਿੰਦਗੀ ਇੱਕ ਆਦਰਸ਼ਕ ਬਣ ਗਈ ਜਿਸ ਉਸ ਕਾਰਜ ਵਾਸਤੇ ਉਹ ਸੰਸਾਰ ਤੇ ਆਏ ਸਨ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਕਹਿੰਦੇ ਉਹਨਾਂ ਨੇ ਪੂਰੇ ਗੁਰੂ ਨੂੰ ਯਾਦ ਕੀਤਾ, ਪੂਰੇ ਗੁਰੂ ਦਾ ਸਿਮਰਨ ਕੀਤਾ। ਇੱਥੇ ਅੱਜ ਦੁਨੀਆ ਅਧੂਰਿਆਂ ਨੂੰ ਪੂਜੀ ਜਾਂਦੀ ਹੈ, ਅਧੂਰਿਆਂ ਦੇ ਸਿਮਰਨ ਕਰੀ ਜਾਂਦੀ ਹੈ, ਇਸ ਕਰਕੇ ਉਹ ਦੁਖੀ ਹੈ। ਪਰ ਜਦੋਂ ਪੂਰੇ ਦਾ ਸਿਮਰਨ ਕਰਾਂਗੇ ਤੇ ਪੂਰਾ ਫਿਰ ਸਾਨੂੰ ਪੂਰਾ ਕਰ ਦੇਗਾ। ਪੂਰੇ ਗੁਰੂ ਨੇ ਹੀ ਸਾਨੂੰ ਵਡਿਆਈ ਬਖਸ਼ਿਸ਼ ਕਰਨੀ ਹੈ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ, ਉਹ ਦਰਗਾਹ ਦੇ ਵਿੱਚ ਸੱਚੇ ਸਾਬਤ ਹੋ ਗਏ। ਸਰਬ ਸੁਖਾ ਨਿਧ ਚਰਨ ਹਰ, ਕਹਿੰਦੇ ਸਾਰੇ ਸੁੱਖ ਨੌ ਨਿਧੀਆਂ ਉਸ ਮਨੁੱਖ ਨੂੰ ਮਿਲ ਗਈਆਂ ਜਿਹੜੇ ਹਰੀ ਦੇ ਚਰਨਾਂ ਵਿੱਚ ਬੈਠ ਗਏ। ਭੌਜਲ ਬਿਖਮ ਤਰੇ, ਇਹ ਡਰ ਦਾ ਜਿਹੜਾ ਸਮੁੰਦਰ ਹੈ ਸੰਸਾਰ, ਇਹਨੂੰ ਤਰ ਤਰ ਲਿਆ, ਜਿਹਨੂੰ ਤਰਨਾ ਬੜਾ ਔਖਾ ਏ, ਪਰ ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੀ ਰਹਿਮਤ ਦੇ ਨਾਲ ਅਸੀਂ ਇਸ ਤੋਂ ਪਾਰ ਲੱਗ ਗਏ। ਪ੍ਰੇਮ ਭਗਤ ਤਿਨ ਪਾਈਆ, ਕਹਿੰਦੇ ਪ੍ਰੇਮਾ ਭਗਤੀ ਹਿਰਦੇ ਦੇ ਵਿੱਚ ਆ ਗਈ। ਵਿਖਿਆ ਨਾਹਿ ਜਰੇ, ਹੁਣ ਜ਼ਹਿਰ ਉਹਨਾਂ ਦੇ ਲਾਗੇ ਨਹੀਂ ਲੱਗਦਾ, ਹੁਣ ਜ਼ਹਿਰ ਉਹਨਾਂ ਤੇ ਪ੍ਰਭਾਵ ਨਹੀਂ ਪਾਉਂਦਾ। ਬਾਹਰੀ ਜਿਹੜੀਆਂ ਕਹਾਣੀਆਂ ਨੇ, ਬਾਹਰੀ ਜਿਹੜੇ ਝੂਠ ਨੇ, ਉਹ ਉਹਨਾਂ ਦੇ ਉੱਤੇ ਅਸਰ ਨਹੀਂ ਪਾਉਂਦੇ। ਕੂੜ ਗਏ ਦੁਬਿਧਾ ਨਸੇ, ਕਹਿੰਦੇ ਹੁਣ ਉਹਨਾਂ ਦੇ ਅੰਦਰੋਂ ਝੂਠ ਨਿਕਲ ਗਿਆ, ਦੋ ਚਿੱਤਾ ਮਨ ਨਿਕਲ ਗਿਆ, ਦੁਬਿਧਾ ਦੋ ਚਿੱਤਾ ਮਨ, ਪੂਰਨ ਸੱਚ ਭਰੇ, ਕਹਿੰਦੇ ਉਹ ਸੱਚ ਦੇ ਨਾਲ ਭਰ ਗਏ ਨੇ, ਨੱਕਾ ਨੱਕ ਭਰ ਗਏ ਨੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ, ਕਹਿੰਦੇ ਉਹ ਪਾਰ ਬ੍ਰਹਮ ਪ੍ਰਭੂ ਨੂੰ ਯਾਦ ਕਰਦੇ ਨੇ ਤੇ ਇੱਕੇ ਨੂੰ ਹੀ ਯਾਦ ਕਰਕੇ ਉਹਦੇ ਨਾਲ ਜੁੜੇ ਰਹਿੰਦੇ ਨੇ, ਉਹਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ, ਮਹਾ ਦਿਵਸ ਮੂਰਤ ਭਲੇ। ਹੁਣ ਪਾਤਸ਼ਾਹ ਜੀ ਨੇ ਨਾਲ ਰਿਜ਼ਲਟ ਵੀ ਕੱਢਤਾ ਕੱਢ ਦਿੱਤਾ ਕਿ ਇਹ ਨਾ ਹੋਵੇ ਸਾਡੇ ਸਿੱਖ ਇਹਨਾਂ ਦਿਨਾਂ ਦੀ ਪੂਜਾ ਹੀ ਕਰਨ ਲੱਗ ਜਾਣ, ਬਸ ਇਹਨਾਂ ਤੋਂ ਬਗੈਰ ਹੋਰ ਕੋਈ ਉਹਨਾਂ ਨੂੰ ਚੰਗਾ ਦਿਨ ਲੱਗੇ ਹੀ ਨਾ। ਸਾਹਿਬ ਜੀ ਕਹਿੰਦੇ ਮਾਹਾ, ਮਾਹ ਦਾ ਅਰਥ ਮਹੀਨਾ, ਦਿਵਸ ਦਿਨ, ਮੂਰਤ ਮਹੂਰਤ ਜਿਹੜੇ ਸਾਡੇ ਲੋਕ ਕਢਾਉਂਦੇ ਫਿਰਦੇ ਨੇ ਪੰਡਤਾਂ ਕੋਲੋਂ। ਸਾਹਿਬ ਕਹਿੰਦੇ ਕਿਸੇ ਕੋਲੇ ਜਾਣ ਦੀ ਲੋੜ ਨਹੀਂ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਜਿਨ੍ਹਾਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਹੋ ਗਈ, ਰਹਿਮਤ ਹੋ ਗਈ, ਉਹਨਾਂ ਵਾਸਤੇ ਹਰ ਦਿਨ ਹੀ ਚੰਗਾ ਹੈ। ਨਾਨਕ ਸੋਈ ਦਿਵਸ ਸੁਹਾਵੜਾ, ਚਿੱਤ ਪ੍ਰਭ ਆਵੇ ਚਿੱਤ, ਚਿੱਤ ਦਿਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰੁੱਤ। ਪਾਤਸ਼ਾਹ ਕਹਿੰਦੇ ਉਹ ਦਿਨ ਚੰਗਾ ਸੋਭਨੀਕ ਜਿੱਦਣ ਤੁਹਾਡੇ ਹਿਰਦੇ 'ਚ ਰੱਬ ਵਸ ਗਿਆ, ਜਿੱਦਣ ਉਹਦੇ ਗੁਣ ਤੁਹਾਡੇ ਅੰਦਰ ਆ ਗਏ, ਜਿੱਦਣ ਉਹਦੇ ਗੁਣ ਤੁਹਾਡੇ ਤੋਂ ਵਿਸਰ ਗਏ, ਉਹ ਭਾਵੇਂ ਜਿੰਨਾ ਮਰਜ਼ੀ ਸੋਹਣਾ ਮਹੀਨਾ ਹੋਵੇ, ਸੋਹਣਾ ਦਿਨ ਹੋਵੇ, ਪਰ ਉਹ ਫਟਕਾਰ ਯੋਗ ਹੈ, ਉਹਦੇ 'ਚ ਆਨੰਦ ਨਹੀਂ ਹੈ, ਸੁੱਖ ਨਹੀਂ ਹੈ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਪਾਤਸ਼ਾਹ ਕਹਿੰਦੇ ਹੇ ਮਾਲਕ ਜੀ, ਸਾਡੇ ਤੇ ਸਾਡੇ ਉੱਤੇ ਮਿਹਰ ਕਰੋ, ਸਾਡੇ ਅੰਦਰੋਂ ਭਰਮ ਭੁਲੇਖੇ ਨਿਕਲ ਜਾਣ ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਮੰਗਤੇ ਬਣ ਕੇ ਉਹਦੇ ਨਾਮ ਨੂੰ ਆਪਣੀ ਝੋਲੀ ਦੇ ਵਿੱਚ ਸਦਾ ਪ੍ਰਾਪਤ ਕਰਦੇ ਰਹੀਏ, ਪਵਾਉਂਦੇ ਰਹੀਏ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹ ਫੱਗਣ ਦਾ ਮਹੀਨਾ ਜਿਹੜਾ ਚੜ੍ਹਿਆ ਹੈ ਸਾਡੇ ਜੀਵਨ ਨੂੰ ਸਵਾਰਨ ਵਾਸਤੇ, ਜਿੱਦਾਂ ਬਾਹਰੀ ਤੌਰ ਤੇ ਪੰਗਾਰੇ ਦੀ ਰੁੱਤ ਆਉਣੀ ਹੈ, ਇੱਦਾਂ ਹੀ ਸਾਡੇ ਅੰਦਰ ਵੀ ਇੱਕ ਪੰਗਾਰਾ ਆਵੇ। ਅਸੀਂ ਜਿਹੜੇ ਪੱਤਝੜ ਵਾਂਗ ਟੁੱਟ ਚੁੱਕੇ ਹਾਂ, ਉਹ ਅਸੀਂ ਸਾਰੇ ਰਲ ਕੇ ਆਪਣੇ ਗੁਰੂ ਦੇ ਨਾਲ ਫੇਰ ਜੁੜੀਏ ਤੇ ਗੁਰੂ ਸਾਡੇ ਤੇ ਕਿਰਪਾ ਕਰ ਦੇਣਗੇ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਜਿਹੜੇ ਖੁਆਰ ਹੋ ਗਏ ਨੇ ਉਹ ਵੀ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਣ। ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ ਮੇਰੇ ਮਾਲਕ ਦਾ ਉਪਦੇਸ਼ ਹੈ ਕਿ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਏ, ਮੇਰਾ ਗੁਰੂ ਉਹਨਾਂ ਨੂੰ ਚੁੱਕ ਕੇ ਆਪਣੀ ਛਾਤੀ ਦੇ ਨਾਲ ਲਾ ਲੈਂਦਾ ਏ, ਆਪਣੇ ਗਲ ਨਾਲ ਲਾ ਲੈਂਦਾ ਏ। ਮੇਰਾ ਮਾਲਕ ਕਿਸੇ ਦੇ ਅਵਗਣ ਨਹੀਂ ਦੇਖਦਾ ਕਿ ਤੂੰ ਪਹਿਲਾਂ ਕਿਉਂ ਵਿਛੜਿਆ ਸੀ। ਉਹ ਤਾਂ ਬਸ ਆਇਆਂ ਦਾ ਸਤਿਕਾਰ ਕਰਦਾ ਏ ਤੇ ਨਾਲ ਉਪਦੇਸ਼ ਦਿੰਦਾ ਏ ਕਿ ਪਿਆਰਿਆ, ਹੁਣ ਨਾ ਵਿਛੜੀਂ, ਹੁਣ ਨਾ ਭੁੱਲੀਂ, ਹੁਣ ਤੂੰ ਆਪਣੇ ਇਸ ਮਾਲਕ ਤੇ, ਅਕਾਲ ਪੁਰਖ ਦੇ ਦਰ ਤੇ ਸਦਾ ਟਿਕਿਆ ਰਹੀਂ ਤੇ ਤੇਰੀ ਜ਼ਿੰਦਗੀ ਨੂੰ ਸਵਾਰਨ ਦੀ ਜ਼ਿੰਮੇਵਾਰੀ ਮੇਰੀ। ਸੋ ਗੁਰੂ ਪਾਤਸ਼ਾਹ ਜੀ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਪਾਂ ਸੰਗਰਾਂਦ ਤੇ ਤਾਂ ਇਕੱਠੇ ਹੁੰਦੇ ਹੀ ਹਾਂ, ਪਰ ਜੇ ਹਰ ਰੋਜ਼ ਗੁਰੂ ਦੀ ਸੰਗਤ ਵਿੱਚ ਹਾਜ਼ਰੀ ਭਰਾਂਗੇ ਤੇ ਹਰ ਰੋਜ਼ ਸਾਨੂੰ ਹੀਰੇ ਮੋਤੀ ਮਿਲਦੇ ਜਾਣਗੇ ਤੇ ਗੁਰੂ ਸਾਡੀਆਂ ਝੋਲੀਆਂ ਭਰ ਭਰ ਕੇ ਤੋਰਨਗੇ। ਕਿਸੇ ਨੂੰ ਖਾਲੀ ਨਹੀਂ ਤੋਰਦੇ, ਕਿਸੇ ਦੀ ਮਿਹਨਤ ਨੂੰ ਅਜਾਈਂ ਨਹੀਂ ਜਾਣ ਦਿੰਦੇ। ਸੋ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਰਹਿ ਜਾਂਦੀਆਂ ਨੇ। ਪਾਤਸ਼ਾਹ ਜੀ ਔਰ ਸੰਗਤ ਬਖਸ਼ਣਹਾਰ ਹੈ। ਚੰਗੀ ਗੁਣਾਂ ਨੂੰ ਆਪਣੇ ਜੀਵਨ 'ਚ ਧਾਰਨ ਕਰ ਲੈਣਾ, ਜੋ ਵਿਚਾਰ ਚੰਗੀ ਨਾ ਲੱਗੀ ਹੋਵੇ ਦਾਸ ਦੀ ਝੋਲੀ ਵਿੱਚ ਪਾ ਦੇਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।